ਲੇਡੀ ਐਡਵੋਕੇਟ ਹੈਗੀ ਹੈ ਸਿਮਰਨਜੀਤ ਕੌਰ ਉਹਦਾ ਉਹ ਆਪਣੀ ਵਕਾਲਤ ਦੀ ਯਾਰ ਦੇ ਵਿੱਚ ਚੋਰੀ ਦੀ ਗੱਡੀ ਚਲਾ ਰਹੀ ਹੈ ਜਿਹਦੇ ਉੱਪਰ ਹਿਊਮਨ ਰਾਈਟਸ ਦਾ ਵੀ ਸਟicker ਲੱਗਿਆ ਹੋਇਆ ਤੇ ਦੂਸਰਾ ਆਪਣਾ ਗਵਰਨਮੈਂਟ ਆਫ ਪੰਜਾਬ ਦਾ ਵੀ ਸਟਿਕ ਉਹਨੇ ਸਟicker ਲਾਇਆ ਹੋਇਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਇਨਫੋਰਮੇਸ਼ਨ ਦੇ ਉੱਪਰ ਐਕਟਪੌਨ ਕਰਦੇ ਸੀਆਈਏ ਸਟਾਫ 3 ਨੇ ਆਪਣਾ ਗੱਡੀ ਰੌਂਡਅਪ ਕੀਤੀ ਤੇ ਬਲੇਨੋ ਕਾਰ ਅ ਗ੍ਰੇ ਕਲਰ ਦੀ ਤੇ ਉਹ ਜਦੋਂ ਰਾਉਂਡ ਅਪ ਕੀਤੀ ਤੇ ਉਹਨੂੰ ਅਸੀਂ ਆਪਣੇ ਕਬਜ਼ੇ 'ਚ ਲੇਤਾ ਤੇ ਉਹਦੀ ਸਰਚ ਦੇ ਦੌਰਾਨ ਸਾਨੂੰ ਉਹਦੇ ਵਿੱਚੋਂ ਉਹਦੀ ਅਸਲੀ ਨੰਬਰ ਪਲੇਟ ਵੀ ਮਿਲੀਆਂ ਪਰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਨਾ ਜਿਹੜੀ ਜਾਲੀ ਨੰਬਰ ਪਲੇਟਸ ਵੀ ਸੀਗੀਆਂ ਉਹ ਵੀ ਬਿਲਕੁਲ ਅਸਲੀ ਦੀ ਤਰ੍ਹਾਂ ਹੀ ਲੱਗੀਆਂ ਹੋਈਆਂ ਸੀ ਤੇ ਜਦੋਂ ਅਸਲੀ ਨੰਬਰ ਪਲੇਟ ਸਾਨੂੰ ਮਿਲੀਆਂ ਉਹ ਅਸੀਂ ਓਨਰ ਨੂੰ ਕਾਲ ਅਪ ਕੀਤਾ ਰਿਕਾਰਡ ਕਢਾ ਕੇ ਐ ਦਿੱਲੀੋਂ ਕਾਰ ਚੋਰੀ ਹੋਈ ਸੀਗੀ ਜੀ ਫਿਰ ਅਸੀਂ ਹੋਰ ਉਹਦੇ ਉੱਪਰ ਕਾਰਵਾਈ ਹੋਰ ਉਹਦੇ ਉੱਪਰ ਐਕਪਨ ਕੀਤਾ ਤੇ ਸਾਨੂੰ ਉਹਦੇ ਨਾਲ ਨਾਲ ਇੱਕ ਸੀਆਈਏ ਸਟਾਫ ਦੀ ਸੌਰੀ ਇੱਕ ਸਾਨੂੰ ਕੀਆ ਸੈਲਟੋ ਕੀਆ ਸੋਨਟ ਕਾਰ ਵੀ ਅ ਬਰਾਮਦ ਹੋਈ ਜਿਹੜਾ ਕਿ ਅਪਲਾਈਡ ਫਾਰ ਸਿਗਨਰ ਨੰਬਰ ਪਰ ਜਿਹੜੀ ਕੀਆ ਸੈਲਟੋ ਕੀਆ ਸੋਨਟ ਕਾਰ ਹੈ ਉਹਦੇ ਉੱਪਰ ਸ਼ੀਸ਼ੇ ਦੇ ਅੰਦਰ ਐਡਵੋਕੇਟ ਦਾ ਸਟicker ਸੀਗਾ ਜਿਹਦੇ ਤੇ ਸਿਮਰਨਜੀਤ ਕੌਰ ਡਾਕਟਰ ਅਫ ਜਸਵੰਤ ਸਿੰਘ ਉਹ ਦਾ ਐਡਵੋਕੇਟ ਦਾ ਜਿਹੜਾ ਹਾਈ ਕੋਰਟ ਤੋਂ ਸਟਿੱਕਰ ਮਿਲਦਾ ਹੈ ਉਹ ਲੱਗਿਆ ਹੋਇਆ ਸੀ ਤੇ ਜਦੋਂ ਸੰਸਾਰ ਪਤਾ ਚੱਲਿਆ ਤੇ ਅਸੀਂ ਜਿਹੜਾ ਆਪਣਾ ਮਨਜੀਤ ਸਿੰਘ ਹੈ son of jaswant singh ਇਹ ਦੋਨੋਂ ਪੈਂਟਰਾ ਹੈਗੇ ਆ ਮਨਜੀਤ ਤੇ ਸਿਮਨਜੀਤ ਕੌਰ ਉਹਨੂੰ ਅਸੀਂ ਪ੍ਰੋਡਕਸ਼ਨ ਵਾਰਡਰਟ ਤੇ ਲੈ ਕੇ ਆਏ ਗੋਇਨਵਾਲ ਸਾਹਬ ਤੋਂ ਤੇ ਉਹਦੇ ਅੰਦਰ ਹੀ ਸਾਨੂੰ ਕੀਆਕਾਰ ਵੀ ਬ੍ਰਮਧ ਹੋਈ ਤੇ ਅਸੀਂ ਪਰਚਾ ਦਰਜ ਕਰਕੇ ਮੰਨਜੀਤ ਦੀ ਰੈਸਪਾਲੀ ਹੈ ਸਿਮਨਜੀਤ ਕੌਰ ਹਲੇ ਪੱਜੀ ਹੋਈ ਹੈ